ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਨਾਲ ਰਿਲੇਟਡ ਹਰ ਇੱਕ ਅਪਡੇਟਸ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਇਸ ਲਈ ਜਿਹੜੇ ਮੁੰਡੇ ਕੁੜੀ ਵੀ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਜੋਬ ਦਾ ਹਰੇਕ ਨੋਟੀਫਿਕੇਸ਼ਨ ਤੁਹਾਡੇ ਕੋਲ ਟਾਈਮ ਰਹਿੰਦੇ ਪਹੁੰਚਦਾ ਰਹੇ। ਅੱਜ ਕੱਲ੍ਹ ਦੀਆਂ ਪੋਸਟਾਂ ਨੇ, ਪੰਜਾਬ ਵਿੱਚ ਆਈ ਨਵੀਂ ਭਰਤੀ ਜੀ, ਸਟਾਫ ਨਰਸ ਦੀ ਭਰਤੀ ਕਾਹਦੀ ਹੈ? ਸਟਾਫ ਨਰਸਾਂ ਦੀ 406 ਵੈਕੈਂਸੀਜ਼ ਨੇ, ਪੰਜਾਬ ਹੈਲਥ ਡਿਪਾਰਟਮੈਂਟ, ਸੈਲਰੀ ਰਹੂਗੀ 29,200। ਠੀਕ ਹੈ, ਜਾਣੋ ਨੋਟੀਫਿਕੇਸ਼ਨ ਦੀ ਪੂਰੀ ਜਾਣਕਾਰੀ ਆਪਣੀ ਸਾਈਟ ਤੇ। ਠੀਕ ਹੈ ਜੀ, ਹੁਣ ਪੋਸਟ ਕਿਵੇਂ ਅਪਲਾਈ ਕਰਨੀ ਹੈ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਠੀਕ ਹੈ ਜੀ, ਜਿਹੜੀ ਕੋਈ ਵੀ ਗੱਲਬਾਤ ਹੁੰਦੀ ਹੈ, ਬਾਕੀ ਜਿਹੜੀ ਵੀ ਆਪਣੀ ਗੱਲਬਾਤ ਹੈ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹਰ ਇੱਕ ਤੁਹਾਨੂੰ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਤੇ ਜਿਹੜਾ ਨੋਟੀਫਿਕੇਸ਼ਨ ਹੈ, ਇਹਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ 'ਚ ਪਿਆ ਹੋਊਗਾ। ਇੱਕ ਵੀਡੀਓ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਵੀ ਹੈ, ਤੁਸੀਂ ਉੱਥੇ ਵੀ ਜਾ ਕੇ ਜ਼ਰੂਰ ਜੁਆਇਨ ਕਰੋ। ਜੇ ਕਿਸੇ ਮੇਰੇ ਭਾਈ ਭੈਣ ਨੇ ਕੁਝ ਪੁੱਛਣਾ ਹੋਵੇ, ਓਨਲੀ ਕੁਝ ਪੁੱਛਣ ਵਾਸਤੇ ਉੱਥੇ ਮੈਸੇਜ ਆਪਾਂ ਨੂੰ ਕਰਕੇ ਕਦੇ ਮਰਜ਼ੀ ਪੁੱਛ ਸਕਦੇ ਹੋ। ਉਹਦੇ ਵਿੱਚ ਭਰਾ ਭੈਣ ਮੇਰੇ ਕੋਈ ਵੀ ਅਨਦਰ ਮੈਸੇਜ ਕਦੇ ਵੀ ਨਾ ਪਾਓ। ਓਕੇ, ਚੱਲਦਾ ਸਿਹਤ ਪਰਿਵਾਰ ਭਲਾਈ ਵਿਭਾਗ, ਪੰਜਾਬ ਸਰਕਾਰ, ਚੰਡੀਗੜ੍ਹ ਦੇ ਪੱਤਰ ਜਿਹੜਾ ਹੈਗਾ 28 ਤਰੀਕ ਨੂੰ ਪੋਸਟ ਕੱਢੀਆਂ 406। ਇਹਦੇ 15 ਦਿਨ ਦਾ ਕੀਤਾ ਗਿਆ ਵਾਧਾ। 29/8 ਤੱਕ ਲਾਸਟ ਡੇਟ ਸੀ, ਹੁਣ ਇਹਨਾਂ ਨੇ ਜਿਹੜੀ ਡੇਟ ਕਰਤੀ ਆਨਲਾਈਨ ਅਪਲਾਈ ਦੀ 12/9/2025। ਆ ਇਹਨਾਂ ਤੇ ਜਿਹੜਾ ਪਿਆ ਗਿਆ ਲੈਟਰ। ਠੀਕ ਹੈ ਜੀ, Vice Chancellor Baba Farid of Health Science, Faridkot. ਠੀਕ ਹੈ ਜੀ, ਸਿਹਤ ਪਰਿਵਾਰ ਭਲਾਈ ਵਿਭਾਗ ਪੰਜਾਬ ਅਧੀਨ ਸਟਾਫ ਨਰਸਾਂ ਦੀਆਂ 95 ਪਲੱਸ 311 ਖਾਲੀ ਸਿੱਧੀਆਂ ਅਸਾਮੀਆਂ ਭਰਨ ਦੇ ਸੰਬੰਧ ਵਿੱਚ ਆਪ ਜੀ ਦੇ ਹਵਾਲੇ ਪੱਤਰ ਰਾਹੀਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਪੰਜਾਬ ਅਧੀਨ ਸਟਾਫ ਨਰਸ ਦੀਆਂ ਇੰਨੀਆਂ ਪੋਸਟਾਂ ਨੇ, ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਦੇ ਇਸ਼ਤਿਹਾਰ ਨੰਬਰ ਇਹਨਾਂ ਨੇ ਜਿਹੜੇ ਕਿ ਜਾਰੀ ਕਰਤੇ ਨੇ। ਤੇ ਜਿਹੜੀ ਕਿ ਇਹ ਫਾਰਮ ਹੈ ਆਪਣਾ, ਭਰਨ ਤੋਂ ਬਾਅਦ ਇਹਦਾ ਰਿਟਨ ਪੇਪਰ ਹੋਊਗਾ। ਹੁਣ ਇਹ ਫਾਰਮ ਕਿਵੇਂ ਭਰਨਾ ਹੈ? ਫਾਰਮ ਭਰਨਾ ਜੀ ਤੁਸੀਂ ਔਨਲਾਈਨ, ਜਾਂ ਤਾਂ ਚੁੱਪ ਕਰਕੇ ਕੈਫੇ 'ਤੇ ਜਾਣਾ ਵਾ, ਕੈਫੇ ਵਾਲੇ ਨੂੰ ਕਹਿ ਦੇਣਾ ਵਾ ਕਿ ਜੀ ਫਾਰਮ ਫਿਲ ਕਰਨਾ ਵਾ, ਉਸ ਦਾ ਫਾਰਮ ਫਿਲ ਕਰ ਦੇਣਗੇ। ਨਹੀਂ ਤਾਂ ਫਿਰ ਤੁਸੀਂ ਆਪਣੇ ਚੈਨਲ 'ਤੇ ਆਪਣੀ ਸੋ ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਇਆ ਹੈਗਾ, ਉੱਥੇ ਜਾ ਕੇ ਤੁਸੀਂ ਆਪਣਾ ਫਾਰਮ ਜਿਹੜਾ ਕਿ ਫਿਲ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਨੈਕਸਟ ਗੱਲ ਤੁਹਾਨੂੰ ਦੱਸ ਦੀ, ਸੈਲਰੀ ਇਹਦੀ ਹੈਗੀ ਹੈ 29,200। ਠੀਕ ਹੈ ਜੀ, ਤੇ ਕੁਆਲੀਫਿਕੇਸ਼ਨ ਜਿਹੜੀ ਹੈਗੀ ਹੈ, ਕੁਆਲੀਫਿਕੇਸ਼ਨ ਵੀ ਨੋਰਮਲ ਹੈ। ਇਹਨਾਂ ਕੀ ਕੁਆਲੀਫਿਕੇਸ਼ਨ ਮੰਗੀ ਹੈ ਜੀ? ਤੁਹਾਨੂੰ ਕੁਆਲੀਫਿਕੇਸ਼ਨ ਦੱਸ ਦਿੰਦਾ, ਪਲੱਸ 2 ਪਲੱਸ AN GNM। ਠੀਕ ਹੈ ਜੀ, ਇਸ ਗੱਲ ਦਾ ਖਾਸ ਤੌਰ ਤੇ ਰੱਖਿਆ ਜਾਵੇ, plus 2 plus GNM, plus 2 plus GNM qualification ਹੈ। ਜਿਹੜੀ ਆਪਣੀ ਉਮਰ ਹੱਦ 18 ਤੋਂ ਲੈ ਕੇ 30 ਸਾਲ, ਐਸਸੀ ਕੈਂਡੀਡੇਟ 5 ਸਾਲ ਐਡ ਤੇ OBC candidate 3 ਸਾਲ ਦੇ ਵਿੱਚ ਐਡ ਕਰ ਲੈਣ। ਠੀਕ ਹੈ ਜੀ, ਤੇ ਜਿਹੜਾ ਕਿ ਹੁਣ ਨੈਕਸਟ ਗੱਲ ਕਰਦੇ ਹਾਂ ਆਪਾਂ, ਜਿਹੜੀ ਮੇਨ ਗੱਲ ਹੈ, ਉਹ ਸਭ ਤੋਂ ਮੇਨ ਗੱਲ ਜੀ ਇਹ ਹੈ ਕਿ ਗੌਰਮੈਂਟ ਪੋਸਟਾਂ ਨੇ, ਇਹ ਬਹੁਤ ਵਧੀਆ ਮੌਕਾ ਵਾ, ਹਰ ਵਾਰ ਨਹੀਂ ਮਿਲਦਾ। ਹੁਣ ਪੋਸਟਾਂ ਦੀ ਡੇਟ ਵਧਾਤੀ, ਜਿਹੜੇ ਮੁੰਡੇ ਕੁੜੀ ਵੀ ਰਹਿ ਗਏ ਸੀ ਤੇ ਹੁਣ ਉਹ ਅਪਲਾਈ ਕਰ ਸਕਦੇ ਨੇ। ਜੇ ਅਪਡੇਟ ਸਾਡਾ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਤੇ ਹੁਣ ਨੈਕਸਟ ਗੱਲ ਦੱਸਣੀ ਭੁੱਲ ਗਿਆ ਤੁਹਾਨੂੰ ਮੈਂ, ਜਿਹੜੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ Punjabi Master Cadre ਦੀ, ਠੀਕ ਹੈ ਜੀ, ਆਪਣੇ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਾਇਆ ਹੋਇਆ ਵਾ, ਠੀਕ ਹੈ, ਉੱਥੇ ਜਾ ਕੇ ਪਲੀਜ਼ ਤੁਸੀਂ ਮੇਰੇ ਕਹਿਣ ਤੇ ਕਲਾਸ ਵਿਜ਼ਿਟ ਕਰੋ। ਜਿਹੜੇ ਵੀ ਆਪਾਂ ਨੋਟੀਫਿਕੇਸ਼ਨ ਪਾਉਣੇ ਆ, ਠੀਕ ਹੈ, ਲੈਕਚਰ ਪਾਉਣੇ ਆ, ਉਹ ਇੰਨੇ ਡੀਪਲੀ ਕਰਾਏ ਹੋਏ ਨੇ, ਕਿਉਂਕਿ ਇਹ ਜਿਹੜੇ ਡੀਪਲੀ ਇੰਨੇ ਲੈਕਚਰ ਨੇ, ਇੰਨੇ ਡੀਪਲੀ ਲੈਕਚਰ ਆ ਪੇਡ ਚੈਨਲ 'ਤੇ ਹੀ ਮਿਲਦੇ ਨੇ, ਪਰ ਆਪਾਂ ਫ੍ਰੀ ਆਫ ਕੋਸਟ ਦੇ ਰਹੇ ਹਾਂ। ਠੀਕ ਹੈ ਜੀ, ਸਾਡਾ ਅਪਡੇਟ ਵਧੀਆ ਲੱਗਿਆ ਤੇ ਮਿਲਦੇ ਨੈਕਸਟ ਅਪਡੇਟ ਨਾਲ। Thank you.